Arjan Vailly ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ। ਇਹਨਾਂ ਨੇ 90% ਜਿਹੜਾ ਗੀਤ ਇਹ ਚੋਰੀ ਕਰ ਲਿਆ।
ਕਿਹਨਾਂ ਵੱਲੋਂ ਹੋਇਆ?
ਇਹ ਖਾਸ ਕਰਕੇ Bollywood ਵੱਲੋਂ, ਭੁਪਿੰਦਰ ਬੱਬਲ ਜੀ ਹੁਣਾਂ ਵੱਲੋਂ ਤੇ ਟੀ ਸੀਰੀਜ਼ ਵੱਲੋਂ। ਥਰੀਕਿਆਂ ਵਾਲਾ ਜੀ ਦਾ ਗੀਤ ਇਹ ਲਿਖਿਆ ਹੋਇਆ, ਜਿਹਨੂੰ ਕਿ ਭੁਪਿੰਦਰ ਬੱਬਲ ਜੀ ਕਹਿ ਰਹੇ ਕਿ ਮੈਨੂੰ ਫਿਲਮ ਦੀ ਡਿਮਾਂਡ ਹੋਈ, ਡਿਮਾਂਡ ਦੇ ਉੱਤੇ ਅਸੀਂ ਲਿਖਿਆ। ਤੇ ਮਿਊਜ਼ਿਕ ਡਾਇਰੈਕਟਰ ਸਾਹਿਬ ਮੇਰੇ ਨਾਲ ਖੜ੍ਹੇ ਆ, ਮਨੂ ਜੀ, ਰਿਸ਼ੀ ਜੀ ਸਾਡੇ ਸਾਥੀ, ਉਹ ਵੀ। 2021 ਤੱਕ ਤਾਂ ਗੀਤਕਾਰ ਬਾਪੂ ਦੇਵ ਥਰੀਕਿਆਂ ਵਾਲਾ ਜੀ ਸੀ, ਤੇ ਜਦੋਂ ਫਿਲਮ ਆਉਂਦੀ ਆ ਤੇ ਉਦੋਂ ਜਿਹੜੇ ਇਹਦੇ ਗੀਤਕਾਰ ਭੁਪਿੰਦਰ ਬੱਬਲ ਬਣ ਗਏ।
ਥਾਣੇਦਾਰ ਦੱਸੇ ਦੇਵ ਨੂੰ, ਉਹ ਥਾਣੇਦਾਰ ਦੱਸੇ ਦੇਵ ਨੂੰ, ਕੇਸ ਚੱਲੂਗਾ ਥਰੀਕੇ ਸਰਕਾਰੀ। Arjan Vailly ਨੇ ਪੈਰ ਜੋੜ ਕੇ ਗੰਡਾਸੀ।
ਕਾਨੂੰਨ ਦੇ ਹਿਸਾਬ ਨਾਲ ਜਿਹੜੀ ਵੀ ਲੜਾਈ ਹੋਊ, ਪਹਿਲੀ ਦੀ ਸ਼ਰਤ ਇਹ ਆ ਵੀ ਦੇਵ ਥਰੀਕਿਆਂ ਵਾਲਾ ਜੀ ਦਾ ਵਿੱਚ ਨਾ ਪਾਇਆ ਜਾਵੇ, ਤੇ ਦੂਸਰਾ ਪਬਲਿਕ ਦੇ ਵਿੱਚ ਆ ਕੇ ਮਾਫੀ ਮੰਗ ਲੈਣੀ ਚਾਹੀਦੀ। ਨਾ ਦੇਵ ਸਾਹਿਬ ਦੇ ਪਰਿਵਾਰ ਨਾਲ ਕੋਈ ਸੰਪਰਕ ਕੀਤਾ ਗਿਆ, ਨਾ ਇਹਨਾਂ ਦੇ ਕੰਪਨੀ ਨਾਲ ਕੋਈ ਸੰਪਰਕ ਕੀਤਾ ਗਿਆ, ਨਾ ਕੋਈ ਮੈਨੂੰ ਉਹਦੇ ਬਾਰੇ ਦੱਸਿਆ ਗਿਆ।
ਡੇਲੀ ਪੋਸਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਇੱਕ ਗਾਣਾ ਮਸ਼ਹੂਰ ਹੈਗਾ ਕਿ Arjan Vailly ਨੇ ਪੱਬ ਜੋੜ ਕੇ ਗੰਡਾਸੀ ਮਾਰੀ, ਇਹ ਗਾਣੇ ਦੇ ਉੱਤੇ ਤਾਂ ਜ਼ਰੂਰ ਲੋਕਾਂ ਨੇ ਸੁਣਿਆ ਹੈਗਾ, ਆਪਣੀ ਡੀਪੀ ਤੇ ਲਾਇਆ ਹੈਗਾ, ਇਹ ਗਾਣਾ ਬਹੁਤ ਸ਼ੇਅਰ ਵੀ ਹੋਇਆ। ਅੱਜ ਕੱਲ੍ਹ ਜਿਹੜਾ ਹੈਗਾ ਪੂਰੇ ਜੇਕਰ ਗੱਲ ਕੀਤੀ ਜਾਵੇ ਪੂਰੇ ਸੂਬੇ ਨਹੀਂ, ਪੂਰੇ ਭਾਰਤ ਵਰਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਫੇਮਸ ਗਾਣਾ ਹੈਗਾ, ਪਰ ਇਹ ਗਾਣੇ ਦੇ ਉੱਤੇ ਇੱਕ ਵਿਵਾਦ ਵੇਖਣ ਨੂੰ ਮਿਲ ਰਿਹਾ ਹੈਗਾ। ਸੋ ਸਾਡੇ ਨਾਲ ਮੌਜੂਦ ਨੇ ਉੱਥੋਂ ਦੇ ਉਸ ਟਾਈਮ ਦੇ ਸਿੰਗਰ ਜਿਨ੍ਹਾਂ ਨੇ ਕਿ ਇਹ ਗਾਣਾ ਆਪ ਗਾਇਆ ਸੀਗਾ। ਬਾਈ ਜੀ, ਪਹਿਲਾਂ ਤਾਂ ਗਾਣੇ ਕੀ ਨਾਂ ਹੈ ਤੁਹਾਡਾ?
ਗੁਰਮੀਤ ਮੀਤ ਆ ਜੀ। ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਦੇਖ ਰਹੇ ਦਰਸ਼ਕਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਗਾਣਾ ਹੈਗਾ ਜੀ Arjan Vailly
ਜੀ। ਉਹਦੇ ਕੀ ਮੁਖੜਾ ਸੀਗਾ? ਇਹ ਤੁਹਾਡੇ ਵੱਲੋਂ ਗਾਇਆ ਗਿਆ ਸੀ, ਕਦ ਗਾਇਆ ਗਿਆ ਸੀਗਾ?
2015 ਚ ਗਾਇਆ ਸੀਗਾ ਜੀ। ਮੈਂ ਪਹਿਲਾਂ ਉਹਦੇ ਦੋ ਅੰਤਰੇ ਜਿਹੜੇ ਉਹਨਾਂ ਨੇ ਤੋੜੇ ਮਰੋੜੇ ਉਹ ਗਾ ਕੇ ਸੁਣਾ ਦਿੰਦਾ, ਉਸ ਤੋਂ ਬਾਅਦ ਸਾਰਾ ਮੈਂ ਦੱਸ ਦਿੰਦਾ ਉਹ ਟਕੂਏ ਗੰਡਾਸੇ ਛਵੀਆਂ ਨਾਲੇ ਖੜਕ ਪਈਆਂ ਕਿਰਪਾਨਾਂ, ਸਾਨਾਂ ਵਾਂਗੂ ਜੱਟ ਭਿੜਦੇ, ਜੱਟ ਭਿੜਦੇ, ਦੀਦੀ ਸੁੱਖ ਨੀ ਸਖੀ ਭਗਵਾਨਾ, ਲੀਰੋ ਲੀਰ ਕਰ ਦੇਣਗੇ, ਕਰ ਦੇਣਗੇ ਅੱਜ ਤਿੱਤਰਾਂ ਵਾਲੀ ਫੁਲਕਾਰੀ।
ਜੀ।
Arjan Vailly ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ Arjan Vailly ਨੇ। ਉਹ ਬੂਰੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਧਰਤੀ ਤੇ ਖੂਨ ਡੁੱਲਦਾ, ਖੂਨ ਡੁੱਲਦਾ ਜਿਵੇਂ ਤਿੜਕੇ ਘੜੇ ਦੇ ਵਿੱਚੋਂ ਪਾਣੀ। ਕੌਲੀ ਚੱਕ ਯਾਰ ਭੱਜ ਗਏ, ਯਾਰ ਭੱਜ ਗਏ, ਦਾਰੂ ਨਾਲ ਸੀ ਜਿਨ੍ਹਾਂ ਦੀ ਯਾਰੀ। Arjan Vailly ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ Arjan Vailly ਨੇ।
ਸੋ ਬਾਈ ਜੀ, ਗੰਡਾਸੀ ਤਾਂ ਮਾਰੀ Arjan Vailly ਨੇ, ਪਰ ਇਹ ਜਿਹੜਾ ਵੈਲੀਪਣਾ ਹੈਗਾ, ਕਹਿੰਦੇ ਇਹ ਗਾਣੇ ਤੇ ਵੀ ਵੈਲੀਪਣਾ ਦੇਖਣ ਨੂੰ ਮਿਲ ਰਿਹਾ ਹੈਗਾ, ਕਿ ਕਿਸ ਤਰ੍ਹਾਂ ਦੇਖਦੇ ਹੋਗੇ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਗਾਇਆ ਹੋਇਆ ਤੁਹਾਡਾ ਹੈ ਇਹ, ਮਤਲਬ ਕਿ ਹੁਣ ਜਿਹੜਾ ਇਹਨੂੰ ਮੋਡੀਫਾਈ ਕਰਿਆ ਹੈ, ਇਹਦੇ ਸ਼ਬਦ ਚੇਂਜ ਕਰੇ ਨੇ, ਇਹਦੇ ਤੇ ਪੂਰਾ ਸੰਖੇਪ ਦਰਸ਼ਕਾਂ ਨੂੰ ਦੱਸੋਗੇ ਕੀ ਗੱਲ ਹੈ ਸਾਰੀ?
ਇਹਨਾਂ ਨੇ 90% ਜਿਹੜਾ ਗੀਤ ਇਹ ਚੋਰੀ ਕਰ ਲਿਆ।
ਕਿਹਨਾਂ ਵੱਲੋਂ ਹੋਇਆ?
ਇਹ ਖਾਸ ਕਰਕੇ Bollywood ਵੱਲੋਂ, ਭੁਪਿੰਦਰ ਬੱਬਲ ਜੀ ਹੁਣਾਂ ਵੱਲੋਂ ਤੇ ਟੀ ਸੀਰੀਜ਼ ਵੱਲੋਂ, ਪੂਰੇ ਉਹਨਾਂ ਪੂਰੇ ਜਿੰਨੀ ਸਟਾਰ ਕਾਸਟ ਉਹਨਾਂ ਵੱਲੋਂ ਕਹਿ ਸਕਦੇ ਆ, ਕਿਉਂਕਿ ਜਿਹੜਾ ਗੀਤ ਨੇ ਸਾਰਾ ਫਿਲਮ ਨੂੰ ਖਿੱਚ ਲਿਆ ਉਹਨਾਂ ਨੇ। ਜਿੰਨੀ ਵੀ ਫਿਲਮ ਦੀ ਪ੍ਰਮੋਸ਼ਨ ਹੋਈ ਆ, ਸਾਰੀ ਗੀਤ ਦੇ ਸਿਰ ਤੇ ਹੋਈ ਆ। ਉਹਨਾਂ ਨੇ ਕਰਤਾ ਬਚਨੋਂ ਦੀ ਫੁਲਕਾਰੀ, ਅਸਲ ਵਿੱਚ ਸੀਗਾ ਤਿੱਤਰਾਂ ਦੀ ਫੁਲਕਾਰੀ। ਤੇ ਦੋਨੇ ਅੰਤਰੇ ਮੈਂ ਗਾਤੇ ਆ, ਤੁਸੀਂ ਲਾ ਕੇ ਨਾਲ ਪਲੇ ਕਰਕੇ ਵੀ ਦੇਖ ਸਕਦੇ ਆ। ਅਸੀਂ ਤੁਹਾਨੂੰ ਕੱਟ ਵੱਟ ਕਰਕੇ ਤਿਆਰ ਜਿਹੜਾ ਕੀਤਾ, ਜਿੱਦਾਂ ਜਿੱਦਾਂ ਉਹਨਾਂ ਨੇ ਚੋਰੀ ਕੀਤਾ, ਉਹ ਵੀ ਭੇਜ ਦਿਆਂਗੇ। 2015 ਦੇ ਵਿੱਚ ਕੇ ਐਂਟਰਟੇਨਰਸ ਦੇ ਵਿੱਚ ਆਹ ਸੀਡੀ ਆਉਂਦੀ ਆ, ਬੁਰੀ ਹੁੰਦੀ ਆ ਜੱਟਾ ਬੁਰੀ ਹੁੰਦੀ ਆ। ਇਹਦੇ ਵਿੱਚ 7 ਨੰਬਰ ਜਿਹੜਾ ਗੀਤ ਆ, ਉਹ ਲਿਖਿਆ ਹੋਇਆ Arjan Vailly, ਦੇਵ ਥਰੀਕਿਆਂ ਵਾਲਾ ਜੀ ਦਾ ਗੀਤ ਇਹ ਲਿਖਿਆ ਹੋਇਆ, ਜਿਹਨੂੰ ਕਿ ਭੁਪਿੰਦਰ ਬੱਬਲ ਜੀ ਕਹਿ ਰਹੇ ਕਿ ਮੈਨੂੰ ਫਿਲਮ ਦੀ ਡਿਮਾਂਡ ਹੋਈ, ਡਿਮਾਂਡ ਦੇ ਉੱਤੇ ਅਸੀਂ ਲਿਖਿਆ। ਤੇ ਮਿਊਜ਼ਿਕ ਡਾਇਰੈਕਟਰ ਸਾਹਿਬ ਮੇਰੇ ਨਾਲ ਖੜੇ ਆ, ਮਨੂ ਜੀ, ਰਿਸ਼ੀ ਜੀ ਸਾਡੇ ਸਾਥੀ, ਉਹ ਵੀ ਸਾਡੇ ਨਾਲ ਹੀ ਆ, ਇਹਨਾਂ ਨੇ ਰਲ ਕੇ ਤਿਆਰ ਕੀਤਾ ਸੀਗਾ। DOP Charanjit Singh Dhillon ਸਾਹਿਬ ਖੜੇ ਆ, ਗੁਰਧਿਆਨ ਸਿੰਘ ਖਰੋੜ ਸਾਹਿਬ, ਭੁਪਿੰਦਰ ਬਾਰਨ ਜੀ ਇਹ ਪ੍ਰੋਡਿਊਸਰ ਆ। ਦੇਖੋ ਜੀ, ਬਕਾਇਦਾ ਸਾਡੇ ਕੋਲ ਸੀਡੀ ਦੇ ਉੱਤੇ ਇਧਰਲੇ ਬੰਨੇ ਨਾਲ ਤੇ ਇੱਧਰ ਭੁਪਿੰਦਰ ਬਾਰਨ ਸਾਹਿਬ ਤੇ ਦੇਵ ਥਰੀਕਿਆਂ ਵਾਲਾ ਜੀ ਦੀ ਪ੍ਰੈਜੀਨੇਸ਼ਨ ਦੇ ਵਿੱਚ ਇਹ ਸੀਡੀ ਤਿਆਰ ਹੋਈ ਸੀ ਤੇ ਲੇਖਕ ਵੀ ਉਹੀ ਆ, ਦੇਵ ਥਰੀਕਿਆਂ ਵਾਲਾ ਜੀ। 2021 ਤੱਕ ਤਾਂ ਗੀਤਕਾਰ ਬਾਪੂ ਦੇਵ ਥਰੀਕਿਆਂ ਵਾਲਾ ਜੀ ਸੀ ਤੇ ਜਦੋਂ ਫਿਲਮ ਆਉਂਦੀ ਆ ਤੇ ਉਦੋਂ ਜਿਹੜੇ ਇਹਦੇ ਗੀਤਕਾਰ ਭੁਪਿੰਦਰ ਬੱਬਲ ਬਣ ਗਏ। ਸਾਡੇ ਕੋਲ ਬਕਾਇਦਾ ਜਿਹੜੇ ਉਹ ਪ੍ਰੂਫ ਆ, ਜਿਹਦੇ ਵਿੱਚ ਉਹ ਦੇਵ ਸਾਹਿਬ ਵਾਲਾ ਅੰਤਰਾ ਆਪ ਗਾਉਂਦੇ ਪਏ ਆ। ਜੇ ਉਹ ਪਹਿਲਾਂ ਲੋਕੀ ਕਈ ਕਹਿੰਦੇ ਬੋਲੀ ਸੀ, ਜੇ ਬੋਲੀ ਸੀ ਤਾਂ ਬੋਲੀ ਅੰਤਰਿਆਂ 'ਚ ਨਹੀਂ ਹੁੰਦੀ, 4-5 ਅੰਤਰਿਆਂ ਦੀ ਬੋਲੀ ਨਹੀਂ ਹੁੰਦੀ। ਮੈਨੂੰ ਵੀ 30 ਸਾਲ ਹੋ ਗਏ ਇਸ ਗਾਉਣ ਪਾਣੀ ਵਾਲੇ ਮਾਮਲੇ ਵਿੱਚ ਮੱਥਾ ਮਾਰਦਿਆਂ। ਅੰਤਰਿਆਂ ਵਾਲਾ ਜਿਹੜਾ ਗੀਤ ਹੁੰਦਾ, ਔਰ ਦੇਵ ਸਾਹਿਬ ਬਕਾਇਦਾ ਸਾਨੂੰ ਇਹ ਗੱਲ ਕਹਿ ਰਹੇ ਆ ਕਿ ਇੱਕ ਪ੍ਰਮੋਸ਼ਨ ਕੀਤੀ ਸੀ ਫਗਵਾੜੇ ਹਰਕੀਤ ਸਿੰਘ ਜੀ ਉਹਨਾਂ ਨੇ, ਸਾਡੀ ਬੁਰੀ ਹੁੰਦੀ ਆ ਦੀ ਪ੍ਰਮੋਸ਼ਨ ਸੀਗੀ, ਉਹਦੇ ਵਿੱਚ ਦੇਵ ਸਾਹਿਬ ਨੇ ਕਿਹਾ ਇਹਦੇ ਵਿੱਚ ਗੀਤ ਦੇਖੋ, ਇਹਦੇ ਵਿੱਚ ਗੀਤ ਹੈਗਾ ਜੱਟ ਰੱਬ ਦੇ ਪ੍ਰਾਹੁਣੇ, ਸੋਹਣੀ ਮਹੀਵਾਲ, ਬੁਰੀ ਹੁੰਦੀ ਆ, ਲੂਣਾ ਪੂਰਨਾ, ਰਾਣੀ ਸੁੰਦਰਾ, ਹੀਰ ਦੀ ਕਲੀ, ਸ਼ਹੀਦ ਊਧਮ ਸਿੰਘ ਜੀ। ਤੇ Arjan Vailly ਨੂੰ ਦੇਵ ਸਾਹਿਬ ਨੇ ਗੀਤ ਦੱਸਿਆ ਕਿ Arjan Vailly ਇੱਕ ਗੀਤ ਆ, ਉਹਦੇ ਵੀ ਜਿਹੜੇ ਤੁਹਾਨੂੰ ਅਸੀਂ ਪ੍ਰੂਫ ਭੇਜ ਦਿਆਂਗੇ। ਤੇ ਬਾਕੀ ਮੈਂ ਗੁਰਧਿਆਨ ਸਿੰਘ ਖਰੋੜ ਸਾਹਿਬ ਉਹਨਾਂ ਨੇ ਜਿੰਨੀ ਵੀ ਮਿਹਨਤ ਕੀਤੀ ਆ, ਉਸ ਤੋਂ ਪਹਿਲਾਂ ਅਸੀਂ ਉਹ ਚਾਹੁੰਦੇ ਆ ਵੀ ਉਹ ਅੰਤਰਾ ਜਿਹੜਾ ਉਹ ਗਾਉਂਦੇ ਸੀ, ਉਹ ਦਰਸ਼ਕਾਂ ਦੇ ਰੂਬਰੂ ਹੀ ਕਰ ਦਈਏ।
ਸੋ ਬਿਲਕੁਲ ਆ ਵੀਡੀਓ ਰਿਕਾਰਡਿੰਗ ਵੀ ਹੈਗੀ ਹੈ ਕੁਛ ਇਹਨਾਂ ਕੋਲ, ਆ ਵੀ ਸੁਣੋ ਤੁਸੀਂ।
ਵੇ ਕਹਿੰਦੇ ਖਾਕੀ ਵਰਦੀਆਂ ਵਾਲੇ, ਪਲਾਂ ਵਿੱਚ ਘੇਰਾ ਪੈ ਗਿਆ ਵੀ ਹੋਏ ਲੜਦੇ ਸੀ ਜੱਟਾਂ ਦੇ ਦੁਆਲੇ।
ਰਿਹਰਸਲ ਕਰਦੇ ਇਹ ਭੁਪਿੰਦਰ ਬੱਬਲ ਜੀ ਨੇ।
ਥਾਣੇਦਾਰ ਦੱਸੇ ਦੇਵ ਨੂੰ, ਉਹ ਥਾਣੇਦਾਰ ਦੱਸੇ ਦੇਵ ਨੂੰ, ਕੇਸ ਚੱਲੂਗਾ ਥਰੀ ਕੇ ਸਰਕਾਰੀ। Arjan Vailly ਨੇ ਪੈਰ ਜੋੜ ਕੇ ਗੰਡਾਸੀ।
ਇਹ ਮਤਲਬ ਕਿ ਰਿਹਰਸਲ ਦੀ ਵੀਡੀਓ ਹੈਗਾ।
ਇਹ ਕਿਸੇ ਨਾ Facebook ਤੇ ਲਾਈਵ ਪ੍ਰੈਕਟਿਸ ਕਰਦੇ ਪਏ ਜਾਂ ਦਰਸ਼ਕਾਂ ਨੂੰ, ਖਰੇ ਕੈਨੇਡਾ ਦੀ ਆ ਕਿਤੇ। ਇਹ ਲਿੰਕ ਸਾਡੇ ਕੋਲ ਆ ਗਿਆ ਸੀ 4 ਦਿਨ ਪਹਿਲਾਂ, ਅਸੀਂ ਇਹਨੂੰ ਪਬਲਿਸ਼ ਕਰਤਾ, ਜਲੰਧਰ ਪ੍ਰੈਸ ਮੀਡੀਆ ਦੇ ਹਵਾਲੇ ਕਰਤਾ।
ਜੀ।
ਹੁਣ ਜਦੋਂ ਅਸੀਂ ਉਹ ਲਿੰਕ ਖੋਲ੍ਹਦੇ ਹਾਂ, ਉਹ ਸਾਰੇ ਲਿੰਕ ਜਿਹੜੇ ਉਡਾ ਦਿੱਤੇ ਗਏ, ਉਹਦੇ ਉੱਤੇ ਗੀਤ ਨਹੀਂ। ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਉਦੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਡਾਊਨਲੋਡ ਕਰਕੇ ਰੱਖ ਲਿਆ ਸੀ, ਨਹੀਂ ਤਾਂ ਸਾਨੂੰ ਬਾਅਦ 'ਚ ਵੀ ਸਰਕਾਰੀ ਦਰਬਾਰੇ ਝੂਠੇ ਕੀਤਾ ਜਾ ਸਕਦਾ ਸੀ ਵੀ ਇਹ ਝੂਠ ਬੋਲਦੇ ਆ, ਵੀ ਇਹ ਤਾਂ ਮੇਰਾ ਗੀਤ ਆ।
ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਇੱਕ ਪਾਸੇ ਪਾਇਰੇਸੀ, ਇੱਕ ਪਾਸੇ ਜਿਹੜਾ ਕਾਪੀਰਾਈਟ ਵੀ ਹੋਣਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਤੁਸੀਂ ਜਦ ਪਹਿਲਾਂ ਰਿਕਾਰਡਿੰਗ ਕਰੀ ਹੈਗੀ ਆ, ਇਹਦੇ ਕੁਝ ਮਤਲਬ ਕਿ ਇੱਕ ਪ੍ਰਕਿਰਿਆ ਹੁੰਦੀ ਹੈਗੀ ਆ, ਸੋ ਕਾਪੀਰਾਈਟ ਵੀ ਹੁੰਦਾ ਹੁੰਦਾ ਇਹਨਾਂ ਦੇ ਉੱਤੇ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ ਜਿਹੜਾ?
ਬਿਲਕੁਲ ਜੀ। ਕਾਪੀਰਾਈਟਸ ਦਾ ਜਿਹੜਾ ਕੇਸ ਆ ਉਹ ਕਰ ਦਿੱਤਾ ਗਿਆ, ਤਕਰੀਬਨ ਨੋਟਿਸ ਕੱਢ ਦਿੱਤਾ ਗਿਆ 10 ਕੁ ਦਿਨ ਤੋਂ, ਤੇ ਕੰਪਲੇਂਟ ਵੀ ਪਾ ਦਿੱਤੀ ਗਈ ਆ ਪਟਿਆਲੇ ਦੇ ਵਿੱਚ ਹੀ।
ਤੇ ਦੇਖਦੇ ਹਾਂ, ਹੁਣ ਕਾਨੂੰਨ ਦਾ ਸਹਾਰਾ ਲੈ ਰਹੇ ਹਾਂ ਤੇ ਬਾਕੀ ਮੀਡੀਆ ਸਾਡਾ ਸਾਥ ਬਹੁਤ ਖੂਬ ਦੇ ਰਿਹਾ ਆ। ਤੇ ਕਾਨੂੰਨ ਦੇ ਹਿਸਾਬ ਨਾਲ ਜਿਹੜੀ ਵੀ ਲੜਾਈ ਹੋਊ, ਪਹਿਲੀ ਦੀ ਸ਼ਰਤ ਇਹ ਆ ਵੀ ਦੇਵ ਤਰੀਕਿਆਂ ਵਾਲਾ ਜੀ ਦਾ ਵਿੱਚ ਨਾ ਪਾਇਆ ਜਾਵੇ ਤੇ ਦੂਸਰਾ ਪਬਲਿਕ ਦੇ ਵਿੱਚ ਆ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ। ਜੇ ਗਲਤੀ ਹੋਈ ਤੇ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਪੰਜਾਬੀਆਂ ਦੇ ਦਿਲ ਬੜੇ ਵੱਡੇ ਆ, ਉਹ ਮਾਫ ਕਰ ਦੇਣਗੇ। ਅਗਲੀ ਗੱਲ ਜਿਹੜੀ ਰਾਇਲਟੀ ਦੀ ਆ, ਜਿੱਦਾਂ ਤੁਸੀਂ ਪਾਇਰੇਸੀ ਦੀ ਗੱਲ ਕੀਤੀ, ਇੱਕ ਪਾਇਰੇਸੀ ਆ ਇਹ ਤੇ 420 ਆ, ਇਹ ਧੋਖਾ ਆ। ਕਿਸੇ ਦੀ ਵੀ ਜ਼ਮੀਨ ਨੂੰ ਇਸਤੇਮਾਲ ਕਰ ਲੈਣਾ, ਕਿਸੇ ਦੀ ਕਮਾਈ ਦਾ ਪੁਰਾਣਾ ਕੀਤਾ ਹੋਇਆ ਉਹਦੇ ਵਿੱਚ ਆਪਦਾ ਬੀਜ ਕੇ ਚੰਗਾ ਵੱਢ ਕੇ ਖਾ ਲੈਣਾ। ਤੇ ਕੁਝ ਲੋਕ ਇਹ ਵੀ ਕਹਿ ਰਹੇ ਆ ਵੀ ਫੇਮ ਲੈਣ ਵਾਸਤੇ ਕਰ ਰਿਹਾ ਗੁਰਮੀਤ ਮੀਤ। ਗੁਰਮੀਤ ਮੀਤ ਨੂੰ ਤੁਸੀਂ ਕਦੇ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਦੇਖਿਆ ਹੋਊਗਾ। 30 ਸਾਲ ਦੇ ਮੇਰੇ ਕੈਰੀਅਰ ਦੇ ਵਿੱਚ ਮੈਂ ਕੋਈ ਹੋਰ ਕੰਮ ਕਰ ਲੈਂਦਾ, ਮੈਂ ਕੋਈ ਹੋਰ ਮਾੜਾ ਚੰਗਾ ਕੰਮ ਕਰ ਲੈਂਦਾ, ਮਾੜਾ ਚੰਗਾ ਗੀਤ ਗਾ ਕੇ ਮਸ਼ਹੂਰ ਹੋ ਜਾਂਦਾ, ਮੈਨੂੰ ਲੋੜ ਨਹੀਂ ਸੀ। ਮੈਂ ਤਾਂ ਪੰਜਾਬੀ ਲੋਕ ਗਾਇਕੀ ਵਾਸਤੇ ਖੜ੍ਹਾ ਤੇ ਆਹ ਜਿਹੜੀ ਸਾਰੀ ਟੀਮ ਜਿਨ੍ਹਾਂ ਨੇ ਉਸ ਵੇਲੇ ਲੋਕ ਗਾਥਾਵਾਂ, ਜਦੋਂ ਕੁਲਦੀਪ ਮਾਣਕ ਸਾਹਿਬ ਸਰੀਰਕ ਤੌਰ ਤੇ 2011 30 ਨਵੰਬਰ ਨੂੰ ਸਾਡੇ ਤੋਂ ਚਲੇ ਗਏ, ਉਸ ਤੋਂ ਬਾਅਦ ਲੜਾਈ ਜੇ ਇਹ ਸਾਂਭੀ ਆ ਲੋਕ ਗਾਥਾਵਾਂ ਕਲੀਆਂ ਕਿੱਸਿਆਂ ਦੀ, ਤੇ ਗੁਰਧਿਆਨ ਸਿੰਘ ਖਰੋੜ ਸਾਹਿਬ, ਭੁਪਿੰਦਰ ਬਾਰਨ ਜੀ, ਚਰਨਜੀਤ ਸਿੰਘ ਢਿੱਲੋਂ, ਮੰਨੂ ਜੀ ਹੁਣਾਂ ਨੇ ਮੇਰੇ ਨਾਲ ਰਲ ਕੇ ਘਰ ਫੂਕ ਕੇ ਤਮਾਸ਼ਾ ਦੇਖਿਆ। ਇਹਨਾਂ ਦਾ ਰਾਇਲਟੀ ਤੇ ਹੱਕ ਬਣਦਾ। ਜਿਹੜੇ ਰਾਈਟਸ ਦੇਵ ਸਾਹਿਬ ਨੇ ਮੈਨੂੰ ਦਿੱਤੇ ਤੇ ਮੇਰੇ ਜਿਹੜੇ ਆ ਦੇਵ ਸਾਹਿਬ ਨੇ ਵੀ ਇਹਨਾਂ ਨੂੰ ਕਿਹਾ, ਨਾਲ ਵਿੱਚ ਖੜੇ ਹੋ ਕੇ ਪ੍ਰਮੋਸ਼ਨ ਕਰਦੇ ਪਏ ਸੀਡੀ ਦੀ, ਤੇ ਮੇਰੇ ਜਿਹੜੇ ਰਾਈਟਸ ਮੈਂ ਇਹਨਾਂ ਨੂੰ ਦੇ ਚੁੱਕਿਆ ਆ। ਹੁਣ ਅੱਗੇ ਕਾਨੂੰਨ ਦੇ ਹਿਸਾਬ ਦੇ ਨਾਲ ਜੋ ਟੇਬਲ ਟਾਕ ਹੋਊਗੀ, ਜੋ ਵੀ ਫੈਸਲਾ ਹੋਊਗਾ, ਉਹ ਸਾਰਾ ਇਹ ਸਾਰੀ ਟੀਮ ਤੈਅ ਕਰੂਗੀ, ਨਾ ਕਿ ਮੀਤ ਜਾਂ ਮਨੂ ਜਾਂ ਢਿੱਲੋਂ। ਤੇ ਬਾਕੀ ਮੈਂ ਚਾਹੁੰਦਾ ਗੁਰਧਿਆਨ ਸਿੰਘ ਖਰੋੜ ਸਾਹਿਬ ਵੀ ਇਹ ਸੀਡੀ ਦੇ ਬਾਰੇ ਥੋੜ੍ਹਾ
ਨਹੀਂ ਮੀਤ ਜੀ, ਇੱਕ ਸਵਾਲ ਹੋਰ ਵੀ ਆਉਂਦਾ ਹੈਗਾ ਕਿ ਜਿਸ ਤਰ੍ਹਾਂ ਕੰਪਨੀ ਐਡੀ ਵੱਡੀ ਕੰਪਨੀ ਹੈਗੀ ਹੈ, ਇੰਟਰਨੈਸ਼ਨਲ ਕੰਪਨੀ ਹੈ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਅਕਸਰ ਜਿਹੜੇ ਹੈਗੇ, ਚਾਹੇ ਰਾਈਟਰ ਤਾਂ ਹੁਣ ਚਲੋ ਨਹੀਂ ਰਹੇ, ਤੁਸੀਂ ਸਿੰਗਰ ਹੋ, ਐਜ਼ ਅ ਸਿੰਗਰ ਹੋ, ਤੁਹਾਡੇ ਮਿਊਜ਼ਿਕ ਡਾਇਰੈਕਟਰ, ਤੁਹਾਡੀ ਪੂਰੀ ਟੀਮ ਹੈਗੀ ਹੈ, ਤੁਹਾਡੀ ਕਾਸਟ ਨਾਲ ਕੋਈ ਗੱਲਬਾਤ ਨਹੀਂ ਕਰੀ ਜਦੋਂ ਇਹ ਗਾਣਾ ਰਿਲੀਜ਼ ਹੋਣਾ ਸੀ ਜਾਂ ਰਿਕਾਰਡ ਹੋਣਾ ਸੀਗਾ, ਜਾਂ ਇਸ ਚੀਜ਼ ਨੂੰ ਜਿਹੜਾ ਲੈ ਕੇ ਤੁਹਾਡੇ ਧਿਆਨ 'ਚ ਨਹੀਂ ਆਈ ਕੋਈ ਗੱਲ?
ਜਿਹਾ। ਦੇਖੋ, ਜਦੋਂ ਆਪਾਂ ਕਿਸੇ ਦੀ ਚੀਜ਼ ਵਰਤਦੇ ਆ ਨਾ, ਜੇ ਆਪਾਂ ਪੰਜਾਬੀ 'ਚ ਆਪਾਂ ਦੇਸੀ ਬੰਦੇ ਆ, ਜੇ ਕਿਸੇ ਦੇ ਹਲ ਪਾ ਕੇ ਵੀ ਵਾਹੁਣ ਨੂੰ ਲਿਜਾਣੇ ਆ ਨਾ, ਤੇ ਉਹ ਪਰਿਵਾਰ ਨੂੰ ਜਾ ਕੇ ਦੱਸਣਾ ਪਊਗਾ ਵੀ ਭਾਈ ਯਾਰ ਅੱਜ ਮੈਂ ਹਲ ਵਾਹੁਣੇ ਤੁਹਾਡੇ ਲੈ ਜਾਵਾਂ। ਤੇ ਸਾਨੂੰ ਤਾਂ ਦੱਸਿਆ ਹੀ ਨਹੀਂ ਗਿਆ, ਨਾ ਦੇਵ ਸਾਹਿਬ ਦੇ ਪਰਿਵਾਰ ਨਾਲ ਕੋਈ ਸੰਪਰਕ ਕੀਤਾ ਗਿਆ, ਨਾ ਇਹਨਾਂ ਦੇ ਕੰਪਨੀ ਨਾਲ ਕੋਈ ਸੰਪਰਕ ਕੀਤਾ ਗਿਆ, ਨਾ ਕੋਈ ਮੈਨੂੰ ਉਹਦੇ ਬਾਰੇ ਦੱਸਿਆ ਗਿਆ। ਉਹ ਤਾਂ ਜਦੋਂ ਪਹਿਲਾਂ ਟੀਜ਼ਰ ਆਇਆ, ਅਸੀਂ ਟੀਜ਼ਰ ਦੇ ਉੱਤੇ ਕੋਈ ਰਿਐਕਟ ਨਹੀਂ ਕੀਤਾ। ਅਸੀਂ ਕਿਹਾ ਚੱਲ ਇੱਕ ਲਾਈਨ ਤਾਂ ਕੋਈ ਵੀ ਗਾ ਸਕਦਾ, ਇੱਕ ਚੀਜ਼ ਦੀ ਰਾਇਲਟੀ ਨਹੀਂ ਇੱਕ ਲਾਈਨ ਦੀ ਹੁੰਦੀ। ਹਾਲਾਂਕਿ T series case ਇੱਕ ਲਾਈਨ ਦਾ ਵੀ ਪਾ ਦਿੰਦੀ ਆ, ਉਹ ਉਹਦੇ ਉੱਤੇ ਵੀ ਕਰ ਦਿੰਦੇ ਆ, ਕਾਪੀਰਾਈਟਸ ਕਰ ਦਿੰਦੇ ਆ।
ਕਾਪੀਰਾਈਟ ਕਰ ਦਿੰਦੇ। ਜੀ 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 ਬਿਲਕੁਲ।
ਪਰ ਅਸੀਂ ਜਦੋਂ ਪੂਰਾ ਸਾਡੇ ਕੋਲ ਗੀਤ ਪਹੁੰਚਿਆ, ਜਦੋਂ ਸਾਨੂੰ ਪਤਾ ਲੱਗਾ, ਉਦੋਂ ਬਾਅਦ ਫਿਰ ਅਸੀਂ ਜਿੱਦਾਂ ਤੁਸੀਂ ਕਿਹਾ ਬਹੁਤ ਇੰਟਰਨੈਸ਼ਨਲ ਕੰਪਨੀਆਂ, ਵੱਡੀ ਕੰਪਨੀਆਂ, ਮੱਥਾ ਲਾਉਣ ਵਾਸਤੇ ਫਿਰ ਵਕੀਲਾਂ ਦੀ ਕਾਨੂੰਨੀ ਸਲਾਹ ਲੈ ਕੇ ਤਰੀਕੇ ਦੇ ਨਾਲ ਕਰਕੇ ਫਿਰ ਉਸ ਤੋਂ ਬਾਅਦ ਹੀ ਸਾਰੀ ਸਲਾਹ ਨਾਲ ਨੋਟਿਸ ਕੱਢੇ ਗਏ ਉਹਨਾਂ ਨੂੰ।
ਸੋ ਮਿਊਜ਼ਿਕ ਡਾਇਰੈਕਟਰ ਵੀ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ ਜੀ, ਜਦੋਂ ਗਾਣਾ ਬਣਾਇਆ ਸੀਗਾ, ਸੋ ਪਹਿਲਾਂ ਤਾਂ ਨਾਮ ਦੱਸੋ ਦਰਸ਼ਕਾਂ ਨੂੰ ਆਪਣਾ।
ਜੀ, ਮੇਰਾ ਨਾਮ ਮਨੂ ਗੰਭੀਰ ਹੈ ਤੇ ਅਸੀਂ ਦੋ ਜਾਣੇ ਸੀਗੇ, ਰਿਸ਼ੀ ਰੰਜਨ ਭਾਜੀ ਨਾਲ ਸੀਗੇ ਮਿਊਜ਼ਿਕ ਕਰਦੇ ਤੇ ਮਿਊਜ਼ਿਕ ਅਸੀਂ 2014 ਦੇ ਵਿੱਚ ਇਸ ਐਲਬਮ ਦਾ ਮਿਊਜ਼ਿਕ ਕੀਤਾ ਸੀਗਾ ਤੇ 9 ਗਾਣੇ ਇਸ ਐਲਬਮ ਦੇ ਵਿੱਚ ਰਿਕਾਰਡ ਕੀਤੇ ਗਏ ਸੀਗੇ ਤੇ ਇੱਕ ਇਸ ਤੋਂ ਪਹਿਲੇ ਆਪਾਂ ਇੱਕ ਹੋਰ ਐਲਬਮ ਕੀਤੀ ਸੀ 2012 ਚ।
ਜੀ ਜੀ ਜੀ।
ਦੇਵ ਸਾਹਿਬ 2012 ਦੇ ਵਿੱਚ ਹੀ 40-45 ਗੀਤ ਸਾਨੂੰ ਲਿਖ ਕੇ ਦੇ ਗਏ ਸੀਗੇ ਤੇ ਅਸੀਂ ਉਹਨੂੰ ਬ੍ਰੇਕ ਕਰਕੇ 10 ਗਾਣਿਆਂ ਦੀ ਇੱਕ ਐਲਬਮ ਪਹਿਲੇ ਤਿਆਰ ਕੀਤੀ, ਫਿਰ 9 ਗਾਣੇ ਦੀ ਦੂਸਰੀ ਐਲਬਮ ਤਿਆਰ ਕੀਤੀ ਸੀਗੀ।
ਸੋ ਕਿਸ ਤਰ੍ਹਾਂ ਲੱਗਦਾ ਹੈਗਾ, ਇੱਕ ਵਾਰੀ ਤਾਂ ਝਟਕਾ ਲੱਗਿਆ ਹੋਣਾ ਕਿ ਯਾਰ ਸਾਡਾ ਗੀਤ ਤੇ ਉਸ ਗੀਤ ਨੂੰ ਜਦੋਂ ਅਸੀਂ ਆਪ ਆਪਣੇ ਹੱਥੀਂ ਸਿਰਜਿਆ, ਉਹਦੇ ਤੇ ਕਾਫੀ ਮਿਹਨਤ ਕਰੀ ਹੋਣੀ, ਮਿਊਜ਼ਿਕ ਦੇ ਉੱਤੇ ਤੁਸੀਂ ਮਿਊਜ਼ਿਕ ਨਾਲ ਜੁੜੇ ਹੋਏ ਹੋ, ਮਿਊਜ਼ਿਕ ਖੇਤਰ ਇਹੋ ਜਿਹਾ ਹੈਗਾ ਕਿ ਉਹਦੇ ਵਿੱਚ ਮਿਊਜ਼ਿਕ ਹੀ ਜਾਨ ਪਾਉਂਦਾ ਹੈਗਾ ਗੀਤ ਦੇ ਵਿੱਚ। ਸੋ ਇੱਕ ਵਾਰ ਤਾਂ ਝਟਕਾ ਲੱਗਿਆ ਹੋਣਾ।
ਬਿਲਕੁਲ ਜੀ, ਝਟਕਾ ਲੱਗਿਆ ਹੈਗਾ। ਦੇਖੋ, ਕੰਪਨੀ ਨੂੰ ਚਾਹੀਦਾ ਸੀਗਾ ਕਿ ਪਹਿਲੇ ਉਹ ਲੀਗਲੀ ਸਾਡੇ ਤੋਂ ਸਾਨੂੰ ਮਿਲਦੇ ਤੇ ਸਾਡੇ ਤੋਂ ਜੋ ਵੀ ਰਾਈਟਸ ਵਗੈਰਾ ਲੈਂਦੇ।
ਰਾਈਟ,
ਤੇ ਇਹਦੇ ਵਿੱਚ ਦੇਖੋ ਹੁਣ ਉਹ ਕੀ ਹੁੰਦਾ ਕਿ ਜਿਹੜੀ ਸਿਚੁਏਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਗੀਤ ਚਾਹੀਦਾ ਹੀ ਚਾਹੀਦਾ ਸੀਗਾ, ਹਨਾ?
ਚਾਹੀਦਾ ਸੀਗਾ।
ਤੇ ਉਹ ਸਿਚੁਏਸ਼ਨ ਦੇ ਹਿਸਾਬ ਨਾਲ ਜੇ ਗੀਤ ਚਾਹੀਦਾ ਸੀ ਤੇ ਆ ਕੇ ਪਹਿਲੇ ਮਿਲਦੇ, ਜੋ ਵੀ ਬਣਦੇ ਰਾਇਲਟੀਜ਼ ਵਗੈਰਾ, ਜੋ ਰਾਈਟ ਸੀਗੇ ਪੇ ਕਰਕੇ ਲੈ ਕੇ ਜਾਂਦੇ ਹੈਗੇ ਤੇ ਸਾਨੂੰ ਵੀ ਜ਼ਿਆਦਾ ਖੁਸ਼ੀ ਹੁੰਦੀ। ਸਾਨੂੰ ਕੋਈ ਐਸੀ ਪ੍ਰੋਬਲਮ ਨਹੀਂ ਹੈਗੀ ਕਿ ਉਹਨਾਂ ਨੇ ਸਾਡਾ ਗੀਤ ਵਰਤਿਆ ਹੈਗਾ। ਜੇ ਉਹ ਸਹੀ ਤਰੀਕੇ ਨਾਲ, ਰਾਈਟ ਵੇ ਨਾਲ ਸਾਡੇ ਨਾਲ ਚੱਲਦੇ ਤਾਂ ਸਾਨੂੰ ਵੀ ਖੁਸ਼ੀ ਹੋਣੀ ਸੀ।
ਮੀ ਜੀ, ਜਦੋਂ ਪ੍ਰਮੋਸ਼ਨ ਹੋ ਰਹੀ ਸੀਗੀ ਉਦੋਂ ਨਹੀਂ ਜ਼ਿਹਨ 'ਚ ਆਇਆ ਸੀਗਾ ਕਿ ਇਹ ਪ੍ਰਮੋਸ਼ਨ ਹੋ ਰਹੀ ਹੈ, ਸਾਡਾ ਹੀ ਗੀਤ ਗਾਇਆ ਹੋਇਆ ਹੈਗਾ, ਉਦੋਂ ਕਿਸ ਤਰ੍ਹਾਂ ਦਾ ਲੱਗਿਆ ਫਿਰ?
ਨਹੀਂ, ਥੋੜ੍ਹਾ ਜਿਹਾ ਲੇਟ ਪਤਾ ਲੱਗਿਆ ਨਾ, 10 ਕੁ ਦਿਨ ਜਦੋਂ ਪ੍ਰਮੋਸ਼ਨ ਹੋ ਚੁੱਕੀ ਸੀ, ਫਿਲਮ ਚੱਲ ਚੁੱਕੀ ਸੀ, ਉਦੋਂ ਬਾਅਦ 'ਚ ਹੀ ਪਤਾ ਲੱਗਾ। ਕਈ ਲੋਕਾਂ ਨੇ ਸਕਰੀਨਸ਼ਾਟ ਵੀ ਭੇਜੇ, ਕਈਆਂ ਨੇ ਲਿੰਕ ਭੇਜੇ। ਪਹਿਲਾਂ ਤਾਂ ਮੈਂ ਬਾਹਲਾ ਕਿਸੇ ਨੂੰ ਸੁਣਨਾ ਪਸੰਦ ਨਹੀਂ ਕਰਦਾ, ਕਿਉਂਕਿ ਮੈਂ ਚੰਗੀ ਗਾਇਕੀ ਨਾਲ ਜੁੜਿਆ ਹੋਇਆ। ਮੈਂ ਮਾਣਕ ਸਾਹਿਬ ਨੂੰ, ਨੁਸਰਤ ਫਤਿਹ ਅਲੀ ਖਾਨ ਸਾਹਿਬ, ਉਹ ਇੱਦਾਂ ਦਾ ਮੇਰੇ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਮੈਂ ਉਹ ਸੁਣਾਂ। ਅਤੇ ਜਦੋਂ ਮੈਂ ਸੱਚੀ ਮੁੱਚੀ ਸੁਣਿਆ, ਮੈਂ ਕਿਹਾ ਇਹ ਤਾਂ ਵਾਕਿਆ ਹੀ ਗੀਤ ਚੋਰੀ ਕਰ ਲਿਆ। ਫਿਰ ਗੁਰਧਿਆਨ ਸਿੰਘ ਖਰੋੜ ਸਾਹਿਬ ਨਾਲ ਸੰਪਰਕ ਕੀਤਾ, ਫਿਰ ਇਹਨਾਂ ਨੇ ਜ਼ੋਰ ਪਾਇਆ, ਕਹਿੰਦੇ ਯਾਰ ਮੀਤ ਗੀਤ ਤਾਂ ਸਾਰਾ ਆਪਣਾ ਹੀ ਆ। ਉਹ ਲੋਕਾਂ ਨੇ ਵੀ ਕਹਿਣਾ, ਔਰ ਮੀਡੀਆ, ਜਲੰਧਰ ਪ੍ਰੈਸ ਕਲੱਬ ਦੇ ਵਿੱਚ ਹੋਈ ਇਹਦੀ ਮੀਟਿੰਗ ਸਾਡੀ, ਅਤੇ ਕਾਨਫਰੰਸ ਵਿੱਚ ਮੀਡੀਆ ਨੇ ਵਾਕਿਆ ਖੁਦ ਵੀ ਕਿਹਾ ਵੀ ਯਾਰ ਗੀਤ ਤਾਂ 90 ਤੋਂ ਵੀ ਉੱਤੇ ਕਾਪੀ ਆ, ਤੁਸੀਂ ਇੰਨਾ ਚਿਰ ਕਿਉਂ ਲੇਟ ਕਰ ਦਿੱਤੀ। ਅਤੇ ਖੈਰ ਜਦੋਂ ਭਾਜੀ ਹੁਣੀ ਕਹਿੰਦੇ ਹੀ ਹੁੰਦੇ ਆ ਵੀ ਜੇ ਕਿਸੇ ਵੱਡੇ ਬੰਦੇ ਨਾਲ ਮੱਥਾ ਲਾਉਣਾ ਹੋਵੇ, ਕਿਸੇ ਢੰਗ ਤਰੀਕੇ ਨਾਲ ਲਾਉਣਾ ਹੁੰਦਾ, ਇਹ ਤਾਂ ਕੋਈ ਡਾਂਗਾ ਸੋਟੇ ਦੀ ਲੜਾਈ ਤਾਂ ਹੈ ਨਹੀਂ ਗੀ, ਕਾਨੂੰਨੀ ਤੌਰ ਦੇ ਉੱਤੇ ਲੜਨਾ ਪੈਣਾ ਸੀ, ਵੱਡੀ ਲੜਾਈ ਆ। ਗੀਤਕਾਰਾਂ ਨੂੰ, ਗਾਇਕਾਂ ਨੂੰ, ਸਾਡੇ ਜਿਹੜੇ ਮਹਿਕਮੇ ਨੂੰ ਨਾਲ ਖੜ੍ਹਨਾ ਚਾਹੀਦਾ। ਦੇਵ ਸਾਹਿਬ ਬਹੁਤ ਵੱਡੀ ਕਲਮ ਹੋਈ ਆ, ਕੱਲ੍ਹ ਨੂੰ ਹੋਰ ਵੀ ਕਲਮਾਂ ਨਾਲ ਛੇੜਛਾੜ ਹੋਊਗੀ। ਸਾਡੇ ਮਸਲੇ ਨੂੰ ਸਮਝਣ ਦੀ ਦਰਸ਼ਕ ਵੀ ਕੋਸ਼ਿਸ਼ ਕਰਨ ਵੀ ਇਹ ਇਕੱਲਾ ਰੌਲਾ ਨਹੀਂ ਪਾ ਰਿਹਾ, ਅਸੀਂ ਪ੍ਰੂਫ ਸਬੂਤ ਚੱਕੀ ਫਿਰਦੇ ਹਾਂ। ਸਭ ਤੋਂ ਵੱਡਾ ਪ੍ਰੂਫ 2015 ਦੇ ਵਿੱਚ ਗੀਤ ਹੀ ਅਪਲੋਡ ਹੋ ਗਿਆ, ਔਰ ਗੀਤ 5-7 ਲੱਖ ਲੋਕ ਉਹਨੂੰ ਦੇਖ ਵੀ ਚੁੱਕੇ ਆ। ਹੁਣ ਇਹ ਤੋਂ ਵੱਧ ਅਸੀਂ ਕੀ ਹੁਣ ਢਿੱਡ ਖੋਲ੍ਹ ਕੇ ਕਹਿੰਦੇ ਹੁੰਦੇ ਦਿਖਾ ਦਈਏ ਜਾਂ ਦਿਲ ਚੀਰ ਕੇ ਦਿਖਾ ਦਈਏ ਵੀ ਇਹ ਸਾਡਾ ਆ। ਅਤੇ ਬਾਕੀ ਦੇਵ ਸਾਹਿਬ ਦੇ ਸਾਈਨ ਵੀ ਕੀਤੇ ਪਏ ਆ, ਰਾਈਟਸ ਸਾਰਾ ਕੁਝ ਪਿਆ ਆ, ਬੋਲਿਆ ਹੋਇਆ ਸਾਡੇ ਕੋਲ ਪਿਆ ਆ, ਔਰ ਉਹ ਗੀਤਕਾਰੀ ਦੇ ਵੀ ਪ੍ਰੂਫ ਸਬੂਤ ਬੱਬਲ ਜੀ ਦੇ ਵੀ ਸਾਹਮਣੇ ਆਈ ਜਾਂਦੇ, ਜਿੱਦਾਂ ਜਿੱਦਾਂ ਅੱਗੇ ਨੂੰ ਵਧੀ ਜਾਂਦੇ ਲੋਕ। ਜੇ ਉਹਨਾਂ ਨੂੰ ਸਾਡਾ ਭੇਜਦੇ ਹੋਣਗੇ, ਉਹਨਾਂ ਦਾ ਵੀ ਸਾਨੂੰ ਭੇਜੀ ਜਾ ਰਿਹਾ।
ਸੋ ਗੁਰਧਿਆਨ ਜੀ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਕਹਿੰਦੇ ਰਾਈਟਸ ਦੀ ਗੱਲ ਹੋ ਰਹੀ ਹੈ। ਬਾਈ ਜੀ, ਬੜਾ ਟੈਕਨੀਕਲੀ ਜੇ ਗੱਲ ਦੇਖੀ ਜਾਵੇ ਇਹਨੂੰ, ਕਿਉਂਕਿ ਰਾਈਟਸ ਤੁਹਾਡੇ ਕੋਲ ਨੇ, ਬਟ ਕੀ ਤੁਹਾਡੇ ਨਾਲ ਵੀ ਨਹੀਂ ਕੋਈ ਰਾਬਤਾ ਰੱਖਿਆ ਗਿਆ ਕੰਪਨੀ ਵੱਲੋਂ?
ਬਿਲਕੁਲ ਵੀ ਨਹੀਂ ਜੀ, ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਇਹਦਾ ਟੀਜ਼ਰ ਆਇਆ। ਟੀਜ਼ਰ ਕਾਫੀ ਦੇਰ ਚੱਲਦਾ ਰਿਹਾ। ਇਹਨਾਂ ਨੇ ਪਹਿਲਾਂ ਪ੍ਰਮੋਸ਼ਨ ਸ਼ੁਰੂ ਕੀਤੀ ਸੀਗੀ, ਟੀਜ਼ਰ ਛੱਡਿਆ ਸੀਗਾ, ਪਰ ਵਿੱਚ ਨੂੰ ਪ੍ਰਮੋਸ਼ਨ ਰੋਕਤੀ ਸੀ, ਇਹ ਚੁੱਪ ਰਹੇ। ਤਾਂ ਉਸ ਤੋਂ ਬਾਅਦ ਜਦੋਂ ਦੁਬਾਰਾ ਪ੍ਰਮੋਸ਼ਨ ਸ਼ੁਰੂ ਹੋਈ ਹੈ, ਤਕਰੀਬਨ ਮੇਰਾ ਖਿਆਲ ਕਹਿੰਦਾ ਪਿਛਲੇ ਮਹੀਨੇ ਦੀ 20 ਕੁ ਤਰੀਕ ਨੂੰ ਦੁਬਾਰਾ ਇਹਨਾਂ ਨੇ ਪ੍ਰਮੋਸ਼ਨ ਸ਼ੁਰੂ ਕੀਤੀ ਹੈ।
ਤੇ ਸਾਡੇ ਕੋਲ ਕਮੈਂਟਸ 'ਚ ਆਂਦਾ ਰਿਹਾ ਕਿ ਵੀ ਇਹ ਤੁਹਾਡਾ ਗਾਣਾ ਐਨੀਮਲ ਫਿਲਮ 'ਚ ਆ ਗਿਆ, ਇਹ ਚੋਰੀ ਹੋ ਗਿਆ ਜਾਂ ਇਸ ਤਰ੍ਹਾਂ। ਅਸੀਂ ਉਸਨੂੰ ਟਾਲਦੇ ਰਹੇ ਕਿ ਵੀ ਇਹ ਤਾਂ ਇੱਕ ਦੋ ਲਾਈਨ, ਇੱਕ ਲਾਈਨ ਦਾ ਹੀ ਟੀਜ਼ਰ ਛੱਡਿਆ ਸੀਗਾ ਇਹਨਾਂ ਨੇ, ਪੱਬ Arjan Vailly ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਮੈਂ ਕਿਹਾ ਵੀ ਇਹ ਇੱਕ ਦੋ ਲਾਈਨ ਹੈ, ਇਹਨੂੰ ਅਕਸਰ ਲੋਕ ਨਾ ਭੰਗੜੇ ਦੇ ਵਿੱਚ ਬੋਲੀਆਂ ਦੇ ਰੂਪ 'ਚ ਵਰਤ ਲੈਂਦੇ ਨੇ, ਕਿ ਵੀ ਆਪਾਂ ਇਹਦੇ 'ਤੇ ਬਵਾਲ ਨਹੀਂ ਖੜ੍ਹਾ ਕਰਨਾ ਕੋਈ। ਚਲੋ ਸਾਡਾ ਫੋਕ ਸੰਗੀਤ ਹੈ, ਦੁਨੀਆ 'ਚ ਮਸ਼ਹੂਰ ਹੋ ਰਿਹਾ ਪੰਜਾਬ ਦਾ, ਹੋਣ ਦਿਓ। ਜਦੋਂ ਇਹਦਾ ਪੂਰਾ ਗਾਣਾ ਆਇਆ, ਮੈਂ 2 ਕੁ ਦਿਨ ਤਾਂ ਮੈਂ ਦੇਖਿਆ ਨਹੀਂ, ਜਦ ਮੈਂ ਦੂਸਰੇ ਦਿਨ ਦੇਖਿਆ ਉਹਦੇ ਕਈ ਕਰੋੜ ਜਿਹੜੇ ਮੇਰੇ ਖਿਆਲ ਕਹਿੰਦਾ ਵੀ ਕਰੋੜਾਂ 'ਚ ਵਿਊਜ਼ ਹੋ ਗਏ। ਤੇ ਮੈਂ ਉਹ ਗਾਣਾ ਸੁਣਿਆ, ਉਹਦੇ ਵਿੱਚ ਦੋ ਅੰਤਰੇ ਹੂ ਹਬਹੂ ਸਾਡੇ, ਉਹਨਾਂ ਦੇ ਵਿੱਚ ਸਿਰਫ ਇੱਕ ਇੱਕ ਸ਼ਬਦ ਬਦਲਿਆ ਹੋਇਆ। ਮੈਂ ਕਿਹਾ ਵੀ ਇਹਦਾ ਗਾਣਾ ਹੀ ਸਾਡਾ। ਫਿਰ ਮੈਂ ਉਸ ਤੋਂ ਸਲਾਹ ਲਿੱਤੀ, ਆਪਣੇ ਵਕੀਲ ਨਾਲ ਸਲਾਹ ਲਿੱਤੀ, ਤੇ ਫਿਰ ਕੁਛ ਬੁੱਧੀਜੀਵੀ ਵਰਗ ਜਿਹੜਾ ਹੁੰਦਾ ਗੀਤਕਾਰੀ ਦੇ ਖੇਤਰ 'ਚ ਜਾਂ ਇਸ ਤਰ੍ਹਾਂ ਸੰਗੀਤ ਦੇ ਖੇਤਰ 'ਚ, ਉਹਨਾਂ ਤੋਂ ਵੀ ਸਲਾਹ ਲਈ ਕਿ ਵੀ ਇਹਦੇ 'ਤੇ ਅਸੀਂ ਕੋਈ ਕਾਰਵਾਈ ਕਰ ਸਕਦੇ ਹਾਂ। ਜਦੋਂ ਐਨ ਪੁਖਤਾ ਸਾਰੀ ਜਾਣਕਾਰੀ ਮਿਲ ਗਈ ਕਿ ਵੀ ਹਾਂ ਇਹ ਆਪਣਾ ਰਾਈਟਸ ਹੈ।
ਇਹ ਤੇ ਸੈਂਸਰ ਵੀ ਹੁੰਦਾ, ਸੈਂਸਰ ਬੋਰਡ ਵੀ ਹੁੰਦਾ ਹੈਗਾ, ਉਹ ਵੀ ਹਰ ਇੱਕ ਚੀਜ਼ ਦੀ ਦੇਖ ਰੇਖ ਕਰਦਾ ਹੈਗਾ।
ਸੈਂਸਰ ਬੋਰਡ ਦਾ ਕੰਮ ਹੋਰ ਹੁੰਦਾ। ਸੈਂਸਰ ਬੋਰਡ ਦਾ ਕੰਮ ਹੁੰਦਾ ਕਿ ਵੀ ਉਹ ਗਾਣੇ 'ਚ ਕਿੰਨਾ ਵਾਇਲੈਂਸ ਆ, ਉਹਨੂੰ ਕਿਹੜਾ ਸਰਟੀਫਿਕੇਟ ਦੇਣਾ, ਗ੍ਰੇਡ ਕੀ ਦੇਣਾ। ਇਹਨੂੰ ਏ ਗ੍ਰੇਡ ਦਿੱਤਾ ਕਿਉਂਕਿ ਇਹਦੇ 'ਚ ਵਾਇਲੈਂਸ ਬਹੁਤ ਜ਼ਿਆਦਾ ਦਿਖਾਇਆ ਹੋਇਆ ਇਹਨਾਂ ਨੇ, ਤੇ ਕੁਛ ਮੇਰਾ ਖਿਆਲ ਕਹਿੰਦਾ ਵੀ ਥੋੜ੍ਹਾ ਬਹੁਤਾ ਨੰਗੇਜ ਵੀ ਹੈ। ਇਹਨੂੰ ਅਡਲਟ ਸਰਟੀਫਿਕੇਟ ਮਿਲਿਆ, 18 ਸਾਲ ਤੋਂ ਘੱਟ ਉਮਰ ਦੇ ਬੱਚੇ ਇਸ ਫਿਲਮ ਨੂੰ ਦੇਖਣ ਨਹੀਂ ਜਾ ਸਕਦੇ ਸਿਨੇਮੇ ਦੇ ਵਿੱਚ। ਉਹ ਤਾਂ ਚਲੋ ਸਾਡਾ ਵਿਸ਼ਾ ਨਹੀਂ ਹੈ, ਨਾ ਹੀ ਸੈਂਸਰ ਬੋਰਡ ਦਾ ਇਸ ਚੀਜ਼ ਦੇ ਨਾਲ ਕੋਈ ਹੁੰਦਾ। ਇਹ ਕਾਪੀਰਾਈਟਸ ਦਾ ਐਕਟ ਜ਼ਰੂਰ ਬਣਦਾ, 420 ਹੈ, ਪਾਇਰੇਸੀ ਹੈ ਤੇ ਚੋਰੀ ਦਾ। ਫਿਰ ਅਸੀਂ ਜਦੋਂ ਵਕੀਲ ਦੀ ਸਲਾਹ ਲਿੱਤੀ, ਵਕੀਲ ਨੇ ਇੱਕ ਨੋਟਿਸ ਜਿਹੜਾ ਹੈਗਾ ਟੀ ਸੀਰੀਜ਼ ਤੇ ਭੁਪਿੰਦਰ ਬੱਬਲ ਜੀ ਨੂੰ ਭੇਜਿਆ, ਤੇ ਇੱਕ ਅਸੀਂ SSP ਦਫ਼ਤਰ ਪਟਿਆਲਾ ਵਿਖੇ ਕੰਪਲੇਂਟ ਦਿੱਤੀ, ਬਾਈ ਨੇਮ ਮੈਂ ਦੇ ਕੇ ਆਇਆ ਆਪਣੇ ਵੱਲੋਂ, ਤੇ ਉਹਨਾਂ ਨੇ SP city Sarfaraz Alam ਜੀ ਨੇ ਉਹਨਾਂ ਨੂੰ ਮਾਰਕ ਕਰਤੀ ਹੈ ਤੇ ਉਹ ਇਹ 'ਤੇ ਵੈਰੀਫਾਈ ਕਰ ਰਹੇ ਨੇ। ਸਾਡੇ ਵੱਲੋਂ ਉਹਨਾਂ ਨੇ ਬੁਲਾ ਕੇ ਸਬੂਤ ਸਾਡੇ ਤੋਂ ਮੰਗੇ, ਅਸੀਂ ਸਾਰੇ ਦੇ ਤੇ ਪ੍ਰੂਫ ਕਿ ਵੀ ਸਾਡਾ ਤਾਂ ਇਹ 2015 'ਚ ਰਿਲੀਜ਼ ਕੀਤਾ ਹੋਇਆ, ਤੇ ਅਸੀਂ ਆਪਣੇ ਵੱਲੋਂ ਜਿਹੜੇ ਸਬੂਤ ਸੀਗੇ ਉਹ ਸਾਰੇ ਦਿਖਾਏ, ਹੁਣ ਵਾਰੀ ਉਹਨਾਂ ਦੀ ਹੈ।
ਜੀ। ਸੋ ਕਹਿੰਦੇ ਹੁਣ ਵਾਰੀ ਉਹਨਾਂ ਦੀ ਹੈ, ਕਿਉਂਕਿ ਸਰੇਆਮ ਜਿਹੜਾ ਹੈਗਾ ਸਾਫ਼ ਹੋ ਜਾਂਦਾ ਹੈਗਾ ਪੁਰਾਣਾ ਗਾਇਆ ਗਿਆ ਸਿੰਗਰ ਵੱਲੋਂ, ਜਿਹੜੇ ਨੇ ਸਿੰਗਰ ਉਹ ਵੀ ਸਾਡੇ ਨਾਲ ਮੌਜੂਦ ਨੇ, ਮਿਊਜ਼ਿਕ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਕਿਉਂਕਿ ਇੱਕ ਗਾਣੇ ਨੂੰ ਜਦੋਂ ਉਹਦੇ ਸ਼ਬਦ ਛੋਟੇ ਛੋਟੇ ਸ਼ਬਦਾਂ ਨੂੰ ਹੇਰ ਫੇਰ ਕੀਤਾ ਜਾਵੇ ਪਰ ਹੂਬਹੂ ਉਹੀ ਗਾਣਾ ਗਾਇਆ ਜਾਵੇ, ਕਿਤੇ ਨਾ ਕਿਤੇ ਫਿਰ ਜਿਹੜਾ ਹੈਗਾ ਉਹ ਮਸਲਾ ਤਾਂ ਖੜਾ ਹੁੰਦਾ ਹੀ ਹੈਗਾ। ਹੁਣ ਦੇਖਦੇ ਹੈਗੇ ਆ ਕਿ ਐਪਲੀਕੇਸ਼ਨ ਇਹਨਾਂ ਨੇ ਜ਼ਰੂਰ SSP ਨੂੰ ਦਿੱਤੀ ਹੈਗੀ ਆ, ਪੁਲਿਸ ਇਹਦੀ ਵੈਰੀਫਿਕੇਸ਼ਨ ਕਰੂਗੀ। ਮੁੱਦਾ ਹੈਗਾ ਜਿਹੜਾ, ਹੁਣ ਦੇਖਦੇ ਹੈਗੇ ਕਿ ਸੱਚਾਈ ਤੱਥ ਕੀ ਨਿਕਲ ਕੇ ਸਾਹਮਣੇ ਆਣਗੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਹੋਰ ਵੀ ਅਪਡੇਟ ਦੇ ਲਈ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।